256 ਗ੍ਰਾਮ।
ਇਹਦੇ ਵਿੱਚ ਕੋਈ ਹੈਗਾ ਗੱਲ ਵੀ ਹੈਗੀ ਵੀ ਚੁਆਈ ਦੇ ਵਿੱਚ ਵੀ ਸਮਾਂ ਦਿੱਤਾ ਜਾਊਗਾ ਵੀ ਇੰਨੇ ਟਾਈਮ 'ਚ ਚੋਣੀ ਹੈ ਜਾਂ ਉਹ ਫਿਰ?
ਉਹ ਦੇਖੋ ਜੀ, ਉਹ ਰਾਇ ਕਰਾਂਗੇ ਬੱਕਰੀਆਂ ਵਾਲੇ ਨਾਲ,
ਪਹਿਲੀ ਚਵਾਈ ਤੋਂ
ਠੀਕ ਹੈ।
ਕਿਉਂਕਿ ਇਹ ਨਾ ਨਾ ਹੋਵੇ ਵੀ ਬੰਦਾ ਅੱਧਾ ਘੰਟਾ ਬੈਠਾ ਲੋਸੀ ਜਾਵੇ ਉਹਨੂੰ ਥਣ ਨੂੰ।
ਬਾਅਦ ਪਤਾ ਲੱਗੂ।
ਹਾਂ ਹਾਂ, ਉਹ ਗੱਲ ਹੁੰਦੀ ਹੁੰਦੀ ਹੈ ਕਈ ਵਾਰੀ।
ਜਿੱਦਾਂ ਕੋਈ ਵੀ ਗੇਮ ਆ, ਉਹਦੀ ਟਾਈਮ ਫਿਕਸ ਕੀਤਾ ਜਾਂਦਾ।
ਹਾਂ।
ਹੁਣ ਜਿੱਦਾਂ ਸਾਡੀ ਗੱਤਕੇ ਦੀ ਗੇਮ ਆ ਜਾਂ ਦਮਾਲੇ ਬੰਨਣੇ ਆ, ਪੱਗਾਂ ਬੰਨਣੀਆਂ, ਚਲੋ ਦਮਾਲੇ ਗੱਤਕੇ ਨੂੰ ਵੀ ਕਈ ਨਹੀਂ ਜਾਣਦੇ।
ਹੂੰ। ਹਾਂ। ਹੂੰ।
ਤੁਸੀਂ ਪੱਗ ਦਾ ਮੁਕਾਬਲਾ ਕਰਾਉਂਦੇ ਹੋ, ਉੱਥੇ ਤੁਹਾਨੂੰ 10 ਮਿੰਟ ਦਾ ਸਮਾਂ ਦਿੱਤਾ ਜਾਂਦਾ ਵੀ 10 ਮਿੰਟ ਦੇ ਵਿੱਚ ਵਿੱਚ ਤੁਸੀਂ ਪੱਗ ਬੰਨਣੀ ਆ।
ਹਾਂਜੀ।
ਇਸੇ ਤਰ੍ਹਾਂ ਜਿਹੜੀ ਬੱਕਰੀ ਆ, ਜੇ ਆਪਾਂ ਨਾਰਮਲ ਘਰਾਂ ਦੇ ਵਿੱਚ ਚਵਾਈ ਦੇਖੀਏ ਤਾਂ 2 ਤੋਂ 3 ਮਿੰਟ ਦੇ ਵਿੱਚ ਬੱਕਰੀ ਵਧੀਆ ਤੋਂ ਵਧੀਆ ਵੱਧ ਦੁੱਧ ਵਾਲੀ, ਕੈੜੀ ਤੋਂ ਕੈੜੀ ਧਾਰ ਵਾਲੀ ਚੋਈ ਜਾਂਦੀ ਆ।
ਹਾਂਜੀ ਹਾਂ।
ਪਰ ਆਪਾਂ ਇੱਥੇ ਟਾਈਮ ਵੀਰਾਂ ਨੂੰ ਪੁੱਛ ਕੇ ਦੱਸਾਂਗੇ ਵੀ 5 ਮਿੰਟ ਲੈਣੇ ਆ, 7 ਲੈਣੇ ਆ, 10 ਲੈਣੇ ਆ।
ਹਾਂਜੀ ਹਾਂ।
ਓਨਾ ਹੀ ਟਾਈਮ ਮਿਲੂਗਾ ਤਿੰਨਾਂ ਚਵਾਈਆਂ ਦੇ ਵਿੱਚ,
ਚਾਕੂ ਲੈ ਲੈ ਚਾਕੂ।
ਠੀਕ ਹੈ ਜੀ।
ਵੱਧ ਟਾਈਮ ਨਹੀਂ ਮਿਲਣਾ। ਜਿੰਨਾ ਟਾਈਮ ਵੀਰ ਫਿਕਸ ਕਰਨਗੇ ਉਹ ਕਾਪੀ ਤੇ ਲਿਖਿਆ ਜਾਊਗਾ ਸਾਰਿਆਂ ਦੀ ਰਾਏ ਦੇ ਨਾਲ।
ਹੂੰ।
ਜੇ ਅਸੀਂ 5 ਮਿੰਟ ਕਹਿੰਦੇ ਆ ਤਾਂ ਬੱਕਰੀਆਂ ਵਾਲੇ 10 ਕਹਿੰਦੇ ਆ ਤਾਂ 10 ਹੀ ਦੇਵਾਂਗੇ, ਕਿਉਂਕਿ ਬੱਕਰੀਆਂ ਤਾਂ ਉਹਨਾਂ ਦੀਆਂ ਨੇ ਨਾ।
ਠੀਕ ਹੈ ਜੀ।
ਅਸੀਂ ਤਾਂ ਮੇਲੇ ਦਾ ਪ੍ਰਬੰਧ ਕਰਤਾ, ਇਹਨਾਂ ਦੇ ਲਈ ਸਹੂਲਤ ਕਰਤੀ, ਇਨਾਮਾਂ ਦਾ ਵੇਰਵਾ ਸਾਡੇ ਵੀਰ ਅਰਵਿੰਦਰ ਸਿੰਘ ਜੀ ਕੈਨੇਡਾ ਨਿਵਾਸੀ, ਉਹਨਾਂ ਦੇ ਪਿਤਾ ਬਾਈ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਇਹ ਮੇਲਾ ਕਰਵਾਇਆ ਵਾ।
ਹੂੰ। ਇਹ ਐਂ ਦੱਸੋ ਜੀ, ਇਹ ਮੇਲਾ ਦੁੱਧ ਚੁਆਈ ਦਾ ਪਹਿਲਾ ਜਾਂ ਕਿਵੇਂ ਹੈਗਾ?
ਦੇਖੋ ਜੀ, ਇਹ ਪਹਿਲਾ ਮੇਲਾ ਸ਼ੁਰੂਆਤ ਤੋਂ, ਬਾਕੀ ਨਮਾਇਸ਼ ਦੇ ਮੇਲੇ ਹੀ ਨਿੱਕੇ ਨਿੱਕੇ ਬਹੁਤ ਕਰਵਾਏ ਨੇ।
ਹੂੰ।
ਇਹ ਦੁੱਧ ਚਵਾਈ ਦਾ ਪਹਿਲਾ ਮੇਲਾ ਵਾ ਮੁੱਲਾਂਪੁਰ ਦੀ ਧਰਤੀ ਤੇ ਨਹੀਂ, ਮੁੱਲਾਂਪੁਰ ਇਲਾਕੇ 'ਚ, ਮੁੱਲਾਂਪੁਰ ਦੇ ਇਲਾਕੇ ਦੇ ਵਿੱਚ ਦੁੱਧ ਚਵਾਈ ਦਾ ਪਹਿਲਾ ਮੇਲਾ ਇਹ, ਉਹ ਵੀ ਬੱਕਰੀਆਂ ਦਾ।
ਠੀਕ ਹੈ ਜੀ। ਉਹ ਵੀ ਬੱਕਰੀਆਂ ਦਾ।
ਤੇ ਬਾਕੀ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਸਾਡੇ ਪਿੰਡ ਦੇ ਡਾਇਰੈਕਟਰ ਵੀ ਨੇ, ਸਾਡੇ ਪਿੰਡ ਦੇ ਬਹੁਤ ਵਧੀਆ ਬੰਦੇ ਨੇ ਜਿਹੜੇ ਕਿ ਮਿਲਕ ਪਲਾਂਟ ਦੇ ਵਿੱਚ ਵੀ ਆ ਤੇ ਸਨੇਤ ਉਹਨਾਂ ਦੇ ਹੈਗਾ, ਡੇਅਰੀ ਫਾਰਮ ਵੀ ਬਹੁਤ ਤਕੜਾ ਉਹਨਾਂ ਦਾ।
ਹੂੰ। ਹੂੰ।
ਤੇ ਬਾਕੀ ਅਸੀਂ ਉਹਨਾਂ ਤੱਕ ਹਜੇ ਤੱਕ ਪਹੁੰਚ ਨਹੀਂ ਕੀਤੀ, ਪਰ ਜੇ ਸਾਨੂੰ ਇਹ ਮੇਲੇ ਦਾ ਰਿਸਪੌਂਸ ਵਧੀਆ ਮਿਲਿਆ ਤਾਂ ਅਸੀਂ ਇਹ ਮੇਲਾ ਸਰਕਾਰੀ ਡਾਕਟਰਾਂ ਦੀ ਰਾਏ ਦੇ ਨਾਲ ਅਗਲੀ ਵਾਰ ਤੋਂ ਵੱਡੀ ਪੱਧਰ ਤੇ ਵੀ ਕਰਾਂਗੇ, ਕਿਉਂਕਿ ਹੁਣ ਵੀ ਹੋ ਸਕਦਾ ਵੀ ਸਾਡੇ ਕੋਲੇ ਸਰਕਾਰੀ ਡਾਕਟਰ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਪਹੁੰਚਣ, ਤੇ ਉਹਨਾਂ ਨਾਲ ਗੱਲਬਾਤ ਕੀਤੀ ਹੋਈ ਆ।
ਹੂੰ। ਹੂੰ। ਠੀਕ ਹੈ ਜੀ। ਹੂੰ। ਹਾਂ।
ਹੋ ਸਕਦਾ ਵੀ ਆ ਸਕਦੇ ਆ ਜਾਂ ਨਹੀਂ ਆ ਸਕਦੇ, ਕਿਉਂਕਿ ਮੌਕੇ ਤੇ ਹੀ ਸਾਨੂੰ ਟਾਈਮ ਮਿਲਿਆ, ਕਿਉਂਕਿ ਥੋੜ੍ਹਾ ਜਿਹਾ ਸਾਡੇ ਤੇ ਵੀ ਚੱਕਰ ਜਿਹਾ ਚੱਲ ਗਿਆ ਸੀਗਾ, ਐਕਸੀਡੈਂਟ ਹੋ ਗਿਆ ਸੀ ਬੱਕਰੀਆਂ ਦਾ, ਉਹਦੇ ਕਰਕੇ ਜ਼ਿਆਦਾਤਰ ਅਸੀਂ ਕਿਸੇ ਨੂੰ ਮੈਸੇਜ ਨਹੀਂ ਲਾ ਸਕਦੇ। ਤੁਹਾਡੇ ਵੀਡੀਓ ਰਾਹੀਂ, ਤੁਹਾਡੇ ਚੈਨਲ ਰਾਹੀਂ ਜਿੰਨੇ ਕੁ ਸੱਦੇ ਦੇ ਸਕਿਆ ਅਸੀਂ ਉਨੇ ਕੁ ਦਿੱਤੇ ਨੇ।
ਜਿਹੜੇ ਬਾਈ ਰਸਤੇ 'ਚ ਨੇ ਵੀ ਆ ਜਾਓ ਕਿਰਾ ਹੁੰਮ ਹੁਮਾ ਆ ਗਿਆ। ਦੇਖੋ ਟੈਂਟ ਟੁੰਟ ਪੂਰਾ ਵਧੀਆ ਲੱਗਿਆ ਹੋਇਆ ਹੈਗਾ। ਤੇ ਬਾਬਾ ਜੀ ਐ ਦੱਸੋ ਵੀ ਇਨਾਮ ਕਿੰਨੇ ਕੁ ਰੱਖੇ ਹੋਏ ਨੇਗੇ ਆਪਾਂ ਨੇ?
ਇਨਾਮ ਦੇਖੋ ਜੀ, ਆਪਾਂ ਪਹਿਲਾਂ ਇਨਾਮ ਰੱਖੇ ਸੀਗੇ ਜੀ 5 ਬੱਕਰੀਆਂ ਨੂੰ ਜਿੱਦੇ ਮੇਲਾ ਰੱਖਿਆ, ਉਸ ਤੋਂ ਬਾਅਦ ਕਰਤੇ 11, 11 ਤੋਂ ਬਾਅਦ ਕੀਤੀ 13 ਇਨਾਮ, ਤੁਸੀਂ ਵੀਡੀਓ 'ਚ ਵੀ ਨੋਟ ਕਰ ਲਿਓ।
ਹਾਂ। ਹਾਂ। ਹਾਂ।
13 ਤੋਂ ਬਾਅਦ ਕਰਤੇ 15 ਇਨਾਮ, ਪਰ ਅੱਜ ਖੁਸ਼ਖਬਰੀ ਦੇ ਦਿੰਦੇ ਆ ਕਿ ਅਸੀਂ 19 ਇਨਾਮ ਕਰਤੇ।
ਠੀਕ ਹੈ ਜੀ। ਹੂੰ। 19 ਇਨਾਮ ਜੀ।
ਹਾਂਜੀ, 19ਵੀਂ ਬੱਕਰੀ ਨੂੰ ਵੀ ਇੱਕ ਖੁਰਨੀ ਦਿੱਤੀ ਜਾਊਗੀ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਤੇ ਪਹਿਲੇ ਨੰਬਰ ਵਾਲੀ ਨੂੰ ਵੀ ਇੱਕ 7 ਫੁੱਟੀ ਖੁਰਨੀ ਇੱਕ ਐਕਸਟਰਾ ਹੋਰ ਇਨਾਮ ਚ ਵਧਾਤੀ।
ਖਾਲੀ ਨਹੀਂ ਜਾਊ। ਠੀਕ ਹੈ।
ਪਹਿਲਾਂ ਤਾਂ ਕੱਲਾ ਸੀਗਾ ਨਾ ਕੱਪ ਸੀਗਾ ਤੇ 21,000 ਰੁਪਈਆ, ਤੇ ਹੁਣ ਉਹਨੂੰ ਇੱਕ ਝੁੱਲੀ ਦਿੱਤੀ ਜਾਊਗੀ ਨਾਲ।
ਹਾਂ। ਹਾਂ।
ਤਕਰੀਬਨ 6 ਤੋਂ 7 ਬੱਕਰੀਆਂ ਤੱਕ ਝੁੱਲੀਆਂ ਕਰਤੀਆਂ ਸੀ, ਭਾਵੇਂ ਉਹ ਚੰਗੀਆਂ ਭਾਵੇਂ ਮਾੜੀਆਂ, ਉਹ ਇਹਨਾਂ ਨੂੰ ਫ੍ਰੀ ਦਿੱਤੀਆਂ ਜਾਣਗੀਆਂ ਇਨਾਮ ਦੇ ਨਾਲ।
ਹਾਂ। YouTube ਕਿੱਥੇ ਆ?
ਇੱਕ ਇੱਕ ਕੱਪ ਦਿੱਤਾ ਉਹ 15 ਬੱਕਰੀਆਂ ਤੱਕ।
ਠੀਕ ਹੈ। ਠੀਕ ਹੈ ਜੀ।
15ਵੀਂ ਤੋਂ ਬਾਅਦ ਜਿਹੜਾ ਅੱਜ ਇਨਾਮ ਵਧਾਇਆ ਅਸੀਂ, ਉਹ ਚਾਰ ਖੁਰਲੀਆਂ ਵਧਾਈਆਂ ਨੇ, 16ਵੀਂ ਨੂੰ, 17ਵੀਂ ਨੂੰ, 18ਵੀਂ ਨੂੰ ਤੇ 19ਵੀਂ ਬੱਕਰੀ ਨੂੰ। 19 ਨੰਬਰ ਤੱਕ ਜਿਹੜੀਆਂ ਬੱਕਰੀਆਂ ਆਉਣਗੀਆਂ, ਉਹਨਾਂ ਨੂੰ ਇਨਾਮ ਨੇ। ਬਾਕੀ ਹਜੇ ਕੱਲ੍ਹ ਨੂੰ ਸਾਡੇ ਕੋਲੇ ਮੋਹਤਬਰ ਸਾਡੇ ਨਗਰ ਦੇ ਆਉਣੇ ਆ ਰਾਤ ਨੂੰ, ਜਦੋਂ ਇੱਥੇ ਪ੍ਰੋਗਰਾਮ ਹੋਊਗਾ ਅਲਗੋਜਿਆਂ ਵਾਲਾ, ਤੇ ਉਹਦੇ ਵਿੱਚ ਇਹ ਨਹੀਂ ਪਤਾ ਵੀ ਉਹ ਕਿੰਨਾ ਕੁ ਇਨਾਮ ਹੋਰ ਵੱਧ ਜਾਵੇ।
ਠੀਕ ਹੈ ਜੀ।
ਤੇ ਬੱਕਰੀਆਂ ਵਾਲਿਆਂ ਨੂੰ ਇਹੀ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਪਹੁੰਚੋ।
ਰਿਜ਼ਲਟ ਆ ਜਿਹੜਾ ਪਰਸੋਂ ਨੂੰ ਕਿੰਨੇ ਵਜੇ ਦੇਣਾ ਆਪਾਂ ਨੇ?
ਪਰਸੋਂ ਨੂੰ ਜੀ ਆਪਾਂ ਦੇਖੋ ਚਵਾਈ ਦੇ ਸਿਰ ਤੇ ਆ, ਜੇ ਸਾਡੀ ਚਵਾਈ 8 ਵਜੇ ਸਮਾਪਤ ਹੁੰਦੀ ਆ, ਤਾਂ ਅਸੀਂ 8:30 ਵਜੇ ਰਿਜ਼ਲਟ ਦੇ ਦੇਣਾ ਜੀ।
ਨਾਲ ਦੀ ਨਾਲ।
ਨਾਲ ਦੀ ਨਾਲ ਹੀ ਰਿਜ਼ਲਟ ਕਰ ਦੇਣਾ। 9 ਵਜੇ ਨੂੰ ਵੀਰਾਂ ਨੂੰ ਦੇ ਕੇ ਇਨਾਮ, ਇਹਨਾਂ ਨੂੰ ਛੁੱਟੀ ਬਖਸ਼ਣੀ ਆ। ਬਾਕੀ ਇਹਨਾਂ ਦੀ ਮਰਜ਼ੀ ਆ, ਚਾਹੇ ਸਾਡੇ ਕੋਲ ਦੁਪਹਿਰ ਤੱਕ ਰਹਿਣ, ਕੋਈ ਇਨਕਾਰੀ ਨਹੀਂ ਵੀ ਇਹ ਨਹੀਂ ਹੈਗਾ ਵੀ ਇਨਾਮ ਦੇ ਕੇ ਜਦੀ ਤੋਰ ਦਿਆਂਗੇ।
ਠੀਕ ਹੈ ਜੀ।
ਇਹ ਆਪਦਾ ਜਸ਼ਨ ਮਨਾਉਣ, ਢੋਲੀ ਵੀ ਸੱਦਾਂਗੇ, ਭੰਗੜੇ ਪਾਉਣ, ਜੋ ਮਰਜ਼ੀ ਕਰਨ।
ਠੀਕ ਹੈ ਜੀ।
ਕਿਉਂਕਿ ਮੁੱਲਾਂਪੁਰ ਦਾ ਮੇਲਾ ਬਾਜੀ, ਜਿੱਦਾਂ ਪਿਛਲੇ ਮੇਲੇ ਤੇ ਪੂਰੇ ਖੁਸ਼ ਹੋ ਕੇ ਵੀਰ ਗਏ ਨਾ, ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਕਿਸੇ ਦੇ ਨਾਲ ਵੀ ਕੋਈ ਸਾਤੋਂ ਪੱਖਪਾਤ ਨਾ ਪ੍ਰਮਾਤਮਾ ਕਰਾਵੇ, ਸਾਰਿਆਂ ਦੇ ਨਾਲ ਇਨਸਾਫ ਹੋਵੇ। ਪਰ ਮੈਂ ਕਹਿੰਦਾ ਅਸੀਂ ਇਹ ਵੀ ਅਰਦਾਸ ਕਰਦੇ ਵੀ ਜਿਹੜੇ ਬਾਹਰੋਂ ਵੀਰ ਆਏ ਉਹ ਜਿੱਤ ਕੇ ਜਾਣ।
ਸਹੀ ਗੱਲ ਹੈ।
ਸਾਡੀਆਂ ਬੱਕਰੀਆਂ ਮੇਲੇ ਦਾ ਸ਼ਿੰਗਾਰ ਬਣ ਜਾਣ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜੇ ਦੂਰ ਦੁਰੇਡੇ ਤੋਂ ਆਏ ਨਾ, ਉਹ ਜਿੱਤ ਕੇ ਜਾਣ।
ਸਹੀ ਗੱਲ ਹੈ ਜੀ।
ਇਹ ਅਰਦਾਸ ਕਰਦੇ ਹਾਂ ਕਿਉਂਕਿ ਸਾਨੂੰ ਬੱਕਰੀਆਂ ਅਸੀਂ ਪਾਉਣੀਆਂ ਹੀ ਪਾਉਣੀਆਂ, ਪਰ ਅਸੀਂ ਇਹ ਕਹਿੰਦੇ ਹਾਂ ਵੀ ਜੇ ਸਾਡੀ ਬੱਕਰੀ ਪਹਿਲੇ ਪੰਜਾਂ ਨੰਬਰ 'ਚ ਵੀ ਆ ਜਾਵੇ, ਅਸੀਂ ਉਹ ਇਨਾਮ ਨਹੀਂ ਲਵਾਂਗੇ।
ਠੀਕ ਹੈ ਜੀ।
ਅਸੀਂ ਬੱਕਰੀ ਦੀ ਚਵਾਈ ਕਰਕੇ ਉਹਨੂੰ ਪਿਛਲੇ 15ਵੇਂ ਨੰਬਰ ਤੇ ਲੈ ਜਾਵਾਂਗੇ, ਪਰ ਉਹਨੂੰ ਪੰਜਵਾਂ ਇਨਾਮ ਬਾਹਰਲੇ ਵੀਰ ਨੂੰ ਦੇਵਾਂਗੇ।
ਬਾਹਰ ਇਹ ਵੱਡੀ ਗੱਲ ਹੈਗੀ।
ਇਹ ਵੀ ਤੁਹਾਡੇ ਨਾਲ ਵਾਅਦਾ ਸਾਡਾ।
ਮੁੱਲਾਂਪੁਰ ਮੰਡੀ ਤੇ ਪਹਿਲਾਂ ਵੀ ਅਸੀਂ ਬਹੁਤ ਵੱਡਾ ਇਹ ਕੀਤਾ। ਮੁੱਲਾਂਪੁਰ ਮੰਡੀ ਇਮਾਨਦਾਰੀ ਦੇ ਤੌਰ ਤੇ ਜਾਣੀ ਜਾਂਦੀ ਆ ਵੀ ਅਸੀਂ ਕਦੇ ਵੀ ਆਪ ਕਦੇ ਇਨਾਮ ਨਹੀਂ ਰੱਖਿਆ ਬਾਈ।
ਸਹੀ ਗੱਲ ਹੈ, ਇਹ ਗੱਲ ਹੈਗੀ ਆ।
ਹੁਣ ਪੰਜਾਂ ਨੰਬਰ, ਜਿਵੇਂ ਬਾਬਾ ਜੀ ਨੇ ਦੱਸਤਾ ਕਿ ਪਹਿਲੇ ਪੰਜਾਂ ਨੰਬਰਾਂ 'ਚ ਅਗਰ ਬੱਕਰੀ ਸਾਡੀ ਆਊਗੀ,
ਅਸੀਂ ਇਨਾਮ ਨਹੀਂ ਰੱਖਾਂਗੇ। ਅਸੀਂ ਇਨਾਮ ਅਸੀਂ ਉਹ ਇਨਾਮ, ਜੇ ਆ ਬੰਦਾ ਜਿਹੜਾ ਵੀਰ, ਜੇ ਸਾਡੀ ਬੱਕਰੀ ਪੰਜਵੇਂ ਨੰਬਰ ਤੇ ਆਉਂਦੀ ਆ, ਜੇ ਵੀਰ ਬਾਹਰਲਾ 11ਵੇਂ ਨੰਬਰ ਤੇ ਆ, ਤਾਂ ਅਸੀਂ 11ਵਾਂ ਨੰਬਰ ਲਵਾਂਗੇ, ਪੰਜਵਾਂ ਨੰਬਰ ਬਾਹਰਲੇ ਵੀਰ ਨੂੰ ਦੇਵਾਂਗੇ।
ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਠੀਕ ਹੈ ਜੀ।
ਇਹ ਤੁਹਾਡੇ ਨਾਲ ਵਾਅਦਾ ਰਹਿ ਗਿਆ, ਚੈਨਲ ਤੇ ਨੋਟ ਕਰ ਲੈਣ ਸਾਰੇ ਵੀਰ ਜਿੰਨੇ ਸੁਣ ਰਹੇ ਆ।
ਕਿਆ ਬਾਤ।
ਤਰਸੇਮ ਬਾਈ ਜੀ, ਦੂਰੋਂ ਦੂਰੋਂ ਬੰਦੇ ਆਉਂਦੇ, ਮਿਹਨਤ ਕਰਕੇ, ਮਿਹਨਤ ਕਰਕੇ ਬੰਦਾ ਆਉਂਦਾ ਵਾ। ਜੇ ਉੱਥੇ ਆ ਕੇ ਬੰਦੇ ਦੇ ਨਾਲ ਪੱਖਪਾਤ ਹੋ ਜਾਵੇ, ਹੁਣ ਹਰਿਆਣੇ ਤੋਂ ਬੰਦੇ ਆ ਰਹੇ ਆ, ਹਰਿਆਣੇ ਤੋਂ ਪਰਾਂ ਤੋਂ ਵੀ ਬੰਦੇ ਤੁਰੇ ਹੋਏ ਆ ਰਸਤੇ ਦੇ ਵਿੱਚ।
ਸਹੀ ਗੱਲ ਆ।
ਬੱਕਰੀ ਇਹ ਇੰਡੀਆ ਲੈਵਲ ਦਾ ਮੇਲਾ ਹੋ ਗਿਆ ਜੀ ਇੱਕ। ਮਹਾਰਾਸ਼ਟਰ ਤੋਂ ਵੀ ਬੱਕਰੀਆਂ ਆਉਣੀਆਂ ਸੀਗੀਆਂ। ਬਈ ਸਾਨੂੰ ਕਹਿੰਦੇ ਚਵਾਈ ਦੇ ਵਿੱਚ, ਪਰ ਸਫ਼ਰ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਸੁਕਾ ਜਾਂਦੀ ਬੱਕਰੀ, ਤਾਂ ਕਰਕੇ ਅਸੀਂ ਮਨ੍ਹਾ ਕਰ ਦਿੱਤਾ ਬਈ।
ਸਹੀ ਗੱਲ ਆ।
ਤੇ ਵੈਸੇ ਯਾਨੀ ਕਿ ਹਰਿਆਣੇ ਤੋਂ ਤਾਂ ਬੱਕਰੀਆਂ ਕਈ ਆ ਰਹੀਆਂ ਵਾ। ਹੁਣ ਆਉਣ ਸਾਰ ਇੱਥੇ ਕਿਸੇ ਬੰਦੇ ਨਾਲ ਪੱਖਪਾਤ ਹੋ ਜੇ, ਤਾਂ ਫਿਰ ਕੀ ਨਿਰਾਸ਼ ਹੁੰਦਾ।
ਅਗਲਾ ਨਿਰਾਸ਼ ਹੁੰਦਾ ਜੀ। ਗਾਲਾਂ ਵੀ ਕੱਢਦਾ ਤੇ ਤੇ ਆਪਣਾ ਵੀ ਨਾਮ ਬਦਨਾਮ ਹੁੰਦਾ।
ਪਹਿਲਾਂ ਹੀ ਮੈਟਰ ਹੀ ਚੱਕਿਆ ਗਿਆ ਜੀ। ਪੱਖਪਾਤ ਦਾ ਮੈਟਰ, ਆਪਦੀ ਬੱਕਰੀ ਪੰਜਾਂ ਨੰਬਰਾਂ 'ਚ ਤੱਕ ਆਉਣੀ ਆ ਵੀ ਗਈ, ਕੋਈ ਇਨਾਮ ਨਹੀਂ ਲੈਣਾ ਜੀ।
ਸਹੀ ਗੱਲ ਹੈ ਜੀ। ਲੈ ਵੀ ਆ ਜਾਣ ਦੇ ਬੱਕਰੀਆਂ, ਲੈ ਤੁਹਾਨੂੰ ਦਿਖਾਵਾਂਗੇ। ਆ ਪੂਰੀ ਵਧੀਆ ਤਿਆਰੀ ਕੀਤੀ ਗਈ ਹੈ, ਕੁਰਸੀਆਂ ਲੱਗੀਆਂ ਪਈਆਂ ਨੇਗੀਆਂ, ਰਿੰਗ ਪੂਰਾ ਵੱਡਾ ਬਣਾਇਆ ਗਿਆ।
ਆ ਜਾਓ, ਤੁਹਾਨੂੰ ਦਿਖਾਉਣੇ ਆ ਇੱਧਰ ਬੱਕਰੀਆਂ। ਆ ਰਿਹਾ ਕਿਹੜਾ ਫਿਰਦਾ? ਰਮਜ਼ਾਨ ਆ ਓਏ, ਹੈ ਰਮਜ਼ਾਨ ਆ। ਢੋਲ ਚੱਕ ਲੈ ਬਾਬੇ ਵਰਗੇ।
ਚੱਲੂਗਾ ਤੇ ਬੱਕਰੀਆਂ ਪੂਰੀਆਂ ਵੱਡੀਆਂ ਵੱਡੀਆਂ ਆਈਆਂ ਹੋਈਆਂ ਨੇਗੀਆਂ।
ਤੈਨੂੰ ਪਤਾ ਵਾ ਉਹਦਾ, ਹੁਣ ਧਿਆਨ ਨਾਲ ਦੋ।
ਲੈ ਲੈ ਜਾ ਬਾਈ ਢੋਲ।
ਕੱਢ ਲਈ ਬੋਰਡ।
ਚੱਕ।
ਇੱਥੇ ਲਿਆ ਬਈ, ਇੱਥੇ ਲਿਆ ਡਰਮ।
ਆ ਇਹਨੇ ਆਪਾਂ ਜਿੰਨੀਆਂ ਕੁ ਆਈਆਂ ਉਨੀਆਂ ਕੁ ਬੱਕਰੀਆਂ ਦਿਖਾਈਏ ਬਾਈ ਤੁਹਾਨੂੰ, ਜਿੰਨੀਆਂ ਕੁ ਵੀ ਆ ਗਈਆਂ। ਤੇ ਜਿਹੜੇ ਜਿਹੜੇ ਜੁੜ ਗਏ ਬਾਈ, ਲਾਈਵ ਨੂੰ ਸ਼ੇਅਰ ਕਰ ਦਿਓ ਬਾਈ ਆਪਣੇ ਨੂੰ। ਦੇਖੋ ਉੱਧਰ ਖੜੀਆਂ ਨੇ ਬੱਕਰੀਆਂ ਕੁਛ ਤਾਂ, ਤੇ ਇੱਧਰ ਆ ਬਾਈਆਂ ਦੀਆਂ ਬੱਕਰੀਆਂ। ਇੱਧਰ ਆ ਗਿਆ ਸੋਨੂ ਗੋਟ ਫਾਰਮ ਬਸਾਉੜ ਵਾਲੇ। ਤੇ ਹੋਰ ਕੀ ਹਾਲ ਆ ਜੀ?
ਹੋਰ ਠੀਕ ਠਾਕ ਜੀ।
ਵਧੀਆ। ਬੱਕਰੀਆਂ ਆਪਣੀਆਂ?
ਬੱਕਰੀਆਂ ਆਪਣੀਆਂ ਗੇੜਾ ਜਿਹਾ ਲਾਉਣ।
ਅੱਛਾ, ਗੇੜਾ ਲਾਉਣ ਤੋਰਤੀਆਂ, ਠੀਕ ਆ। ਤੇ ਹੁਣ ਫਿਰ ਕਿੰਨੀਆਂ ਬੱਕਰੀਆਂ ਪਾਈਆਂ ਨੇ ਐਤਕੀਂ?
ਤਿੰਨ ਪਾਵਾਂਗੇ।
ਤਿੰਨ?
ਉਹੀ ਪਾਵਾਂਗੇ।
ਉਹੀ, ਠੀਕ ਆ। ਉਹਨਾਂ ਨੂੰ ਸੂਈਆਂ ਨੂੰ ਕਿੰਨਾ ਟਾਈਮ ਹੋ ਗਿਆ?
ਸੂਈਆਂ ਕੱਤੇ ਦੀਆਂ ਸੂਈਆਂ।
ਕੱਤੇ ਦੀਆਂ ਸੂਈਆਂ ਹੋਈਆਂ ਨੇ, ਹਜੇ ਦੁੱਧ ਤੇ ਚੱਲੀ ਜਾਂਦੀਆਂ ਨੇ ਵਧੀਆ। ਠੀਕ ਆ। ਗੋਭੀ ਆ ਹੈ, ਪੱਤ ਗੋਭੀ, ਬੰਦ ਗੋਭੀ, ਪੱਤ ਗੋਭੀ ਹੈ ਨਾ। ਇੱਧਰ ਆ ਖੜੀਆਂ ਨੇ। ਠੀਕ ਆ, ਠੀਕ ਆ। ਲੈ ਵੀ ਬੰਦੇ ਪਹੁੰਚ ਹੀ ਜਾਂਦੇ ਨੇ ਹਜੇ। ਇਹ ਵੀ ਮਲੇਰਕੋਟਲੇ ਦੇ ਨੇ ਬਾਈ ਉਧਰੋਂ?
ਨਾ, ਇਹ ਪੁੱਟੇ ਤੋਂ ਆਪਣੇ।
ਪੁੱਟੋ, ਪੁੱਟਾ ਪਿੰਡ।
ਖਮਾਣੋ
ਠੀਕ ਆ, ਠੀਕ ਆ। ਇਹ ਉਧਰ, ਠੀਕ ਆ। ਇਹ ਇਧਰੋਂ ਆਏ ਨੇ ਹੈ। ਅਜੇ ਬੱਕਰੀਆਂ ਆਈ ਜਾਂਦੀਆਂ ਨੇ ਬਾਈ, ਜਦੋਂ ਆ ਗਈਆਂ ਤਾਂ ਆਪਾਂ ਸਾਰੀਆਂ ਬੱਕਰੀਆਂ ਦਿਖਾਵਾਂਗੇ ਤੁਹਾਨੂੰ, ਤੇ ਉਦੋਂ ਫੇਸਬੁੱਕ ਤੇ ਲਾਈਵ ਹੋਵਾਂਗੇ ਆਪਾਂ, ਤੇ ਹੋ ਸਕਿਆ ਵੀ YouTube ਤੇ ਵੀ ਹੋ ਜਾਈਏ। ਹਜੇ ਬੱਕਰੀਆਂ ਆਈ ਜਾਂਦੀਆਂ ਨੇ, ਆ ਜਾਣ ਦੋ ਸਾਰੀਆਂ, ਫੇਰ ਤੁਹਾਨੂੰ ਦਿਖਾਵਾਂਗੇ ਦੁਬਾਰੇ ਲਾਈਵ ਕਰਕੇ ਕੀ ਗੱਲਬਾਤ ਆ। ਜੇ ਤੁਸੀਂ ਪ੍ਰਬੰਧ ਦੇਖ ਸਕਦੇ ਹੋ ਲਾਲ।
ਜਿਹੜੀ ਟ੍ਰੇਨਿੰਗ ਹੋਊਗੀ ਇੱਥੇ, ਬੇਸ਼ੱਕ ਦੀ ਥੋੜੇ ਬੰਦੇ ਹੋਣ ਜਾਂ ਜ਼ਿਆਦਾ ਹੋਣ, ਉਹ ਕੋਈ ਵੱਡਾ ਮੈਟਰ ਨਹੀਂ ਰੱਖਦਾ, ਪਰ ਇੱਥੇ ਤੁਹਾਨੂੰ LCD ਲਾ ਕੇ ਬਕਾਇਦਾ ਜਿਹੜੇ ਫਾਰਮ ਚੱਲਦੇ ਨੇ, ਉਹ ਕਿੱਦਾਂ ਵੀਰ ਆਪਦੇ ਫਾਰਮਾਂ ਦੇ ਵਿੱਚ ਕੰਮ ਕਰਦੇ ਨੇ, ਕਿੱਦਾਂ ਬੱਕਰੀਆਂ ਦੀ ਸੇਵਾ ਸੰਭਾਲ ਕਰਦੇ ਨੇ, ਕਿਹੋ ਜਿਹੀਆਂ ਬੱਕਰੀਆਂ ਨੇ, ਉਹ LCD ਲਾਈ ਜਾਊਗੀ ਬਿਜਲੀ ਦੇ ਉੱਤੇ, ਸਾਰਾ ਤੁਹਾਨੂੰ ਦਿਖਾਈ ਜਾਊਗੀ ਫਿਲਮ।
ਠੀਕ ਹੈ ਜੀ।
ਉਹ ਫਿਲਮ ਤੁਹਾਡੇ ਅੱਖਾਂ ਦੇ ਸਾਹਮਣੇ ਹੋਊਗੀ ਵੀ ਕਿੱਦਾਂ ਦਾ ਹਰਾ ਚਾਰਾ, ਕਿਸ ਤਰ੍ਹਾਂ ਅਸੀਂ ਪਸ਼ੂ ਨੂੰ ਰਾਤ ਨੂੰ ਸਾਂਭਣਾ, ਕਿਵੇਂ ਦਿਨੇ ਸਾਂਭਣਾ, ਕਿਵੇਂ ਸਰਦੀ 'ਚ, ਕਿਵੇਂ ਗਰਮੀ 'ਚ, ਕਿਸ ਤਰ੍ਹਾਂ ਦੀ ਵੈਕਸੀਨ ਲਾਉਣੀ ਆ, ਕਿੱਥੇ ਲਾਉਣੀ ਆ, ਕਿਹੜੀ ਬਾਡੀ ਦੇ ਕਿਹੜੇ ਹਿੱਸੇ ਵਿੱਚ ਅਸੀਂ ਟੀਕਾ ਲਾਉਣਾ ਬੱਕਰੀ ਦੇ, ਤੇ ਉਹ ਸਾਰਾ ਵੀਡੀਓ ਰਾਹੀਂ ਤੁਹਾਨੂੰ ਦਿਖਾਇਆ ਜਾਊਗਾ ਕੱਲ ਨੂੰ।
ਹਾਂ। ਹੂੰ
ਤੇ ਵੱਧ ਤੋਂ ਵੱਧ ਮੇਰੇ ਵੀਰ ਇਹਦਾ ਫਾਇਦਾ ਉਠਾਓ।
ਹੂੰ
ਤੇ ਕੱਲ ਨੂੰ ਰਾਤ ਨੂੰ ਜਿਹੜੇ ਪੁਰਾਣਾ ਗਾਉਣ ਸਾਡੇ ਬਜ਼ੁਰਗਾਂ ਦੀ ਰੂਹ ਦੀ ਖੁਰਾਕ, ਮੈਂ ਅੱਗੇ ਵੀ ਦੱਸਿਆ ਵੀ ਸਾਡੇ ਜਿਹੜੇ ਬਹੁਤ ਜ਼ਿਆਦਾ ਬਿਰਧ ਹੋ ਚੁੱਕੇ ਬਜ਼ੁਰਗ, ਉਹਨਾਂ ਨੇ ਮੈਨੂੰ ਹਾਸੇ ਨਾਲ ਕਹਿਣਾ, ਉਹ ਗਿਆਨੀ ਯਾਰ ਸਾਨੂੰ ਉਹ ਗਾਉਣ ਤਾਂ ਸੁਣਾ ਦਿਓ ਕਦੇ, ਬੱਕਰੀਆਂ ਵਾਲਿਆਂ ਕੋਲੇ ਫੋਨ ਫਾਨ ਹੁੰਦੇ ਆ ਉਹਨਾਂ ਦੇ।
ਹਾਂ ਹੂੰ
ਪਰ ਉਹ ਪ੍ਰਮਾਤਮਾ ਨੇ ਸੁਣ ਲਈ, ਮੈਂ ਉਹਨਾਂ ਦੇ ਕਹਿਣ ਤੇ ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਜਿਹੜਾ 5-7 ਹਜ਼ਾਰ ਲੱਗੂ ਆਪਾਂ ਲਾਵਾਂਗੇ ਬਜ਼ੁਰਗਾਂ ਦੀ ਖਾਤਰ, ਵੀ ਯਾਰ ਇਹ ਤਾਂ ਹੁਣ ਕਿਤੇ ਜਾ ਨਹੀਂ ਸਕਦੇ ਵਿਚਾਰੇ, ਨਾ ਤਾਂ ਇਹ ਕਣਕ ਵੱਟੀਆਂ ਵੱਢਦੇ ਆ ਵਾਢੀਆਂ ਅੱਗੇ ਵਾਂਗੂ, ਨਾ ਹੀ ਕਿਤੇ ਮੇਲਿਆਂ ਤੇ ਜਾਂਦੇ ਨੇ, ਇਹ ਤਾਂ ਵਿਚਾਰੇ ਹੁਣ ਇੱਥੇ ਜੋਗੇ ਹੀ ਆ।
ਹੂੰ
ਪਰ ਪਰਮਾਤਮਾ ਨੇ ਸੁਣ ਲਈ, ਉਹ ਕੱਲ ਨੂੰ ਰਾਤ ਨੂੰ 25 ਤਰੀਕ ਨੂੰ, 25 ਅਪ੍ਰੈਲ ਦੀ ਰਾਤ ਨੂੰ 8 ਵਜੇ ਤੋਂ 11 ਵਜੇ ਤੱਕ 3 ਘੰਟੇ ਅਲਗੋਜਿਆਂ ਵਾਲੇ ਇਸ ਸਟੇਜ ਤੇ ਲੱਗਣਗੇ।
ਹੂੰ ਹਾਂ, ਠੀਕ ਹੈ ਜੀ।
ਤੇ ਵੱਧ ਤੋਂ ਵੱਧ ਮੇਰੇ ਵੀਰ ਜਿਹੜੇ ਨਾਲ ਦੇ ਪਿੰਡਾਂ ਵਾਲੇ ਉਹ ਵੀ ਪਹੁੰਚਣ। ਸਾਡੇ ਨਗਰ ਦੀ ਗ੍ਰਾਮ ਪੰਚਾਇਤ ਆ ਮੁੱਲਾਂਪੁਰ ਦੀ, ਸਾਬਕਾ ਸਰਪੰਚ ਨੇ ਸਾਧੂ ਸਿੰਘ ਜੀ ਆ, ਸਿਕੰਦਰ ਸਿੰਘ ਜੀ ਆ, ਬਲਵੀਰ ਸਿੰਘ ਜੀ ਨੇ, ਤੇ ਸਾਡੇ ਮੇਜਰ ਸਿੰਘ ਜੀ ਧਨੋਆ ਸਾਹਿਬ, ਹੋਰ ਵੀ ਜਿੰਨੇ ਵੀ ਸ਼ਖਸੀਅਤਾਂ ਨੇ ਸਾਡੇ ਪਿੰਡ ਦੀਆਂ, ਉਹ ਸਾਰੀਆਂ ਪਹੁੰਚਣ, ਸਭ ਨੂੰ ਬੇਨਤੀ ਆ।
ਹੂੰ ਹੂੰ
ਬਾਕੀ ਲਾਗਲੇ ਪਿੰਡਾਂ ਵਾਲੇ ਜਿੰਨੇ ਵੀ ਵੀਰ ਨੇ ਵੱਧ ਤੋਂ ਵੱਧ ਪਹੁੰਚਣ, ਇਹ ਮੇਲਾ ਸਾਰਿਆਂ ਦਾ ਸਾਂਝਾ ਮੇਲਾ ਵਾ।
ਠੀਕ ਹੈ ਜੀ। ਯਾਨੀ ਕਿ ਬੰਦਿਸ਼ ਨਹੀਂ ਇਹਦੇ।
ਇਹ ਨਸ਼ਾ ਮੁਕਤ ਮੇਲਾ ਹੋਊਗਾ।
ਇਹ ਤੇ ਯਾਨੀ ਕਿ ਕੋਈ ਬੰਦਿਸ਼ ਨਹੀਂ ਵੀ ਕੋਈ ਆਵੇ?
ਨਹੀਂ ਜੀ, ਬੰਦਿਸ਼ ਨਹੀਂ। ਇੱਕ ਬੰਦਿਸ਼ ਜ਼ਰੂਰ ਲਾਈ ਆ ਅਸੀਂ ਵੀ ਜਿਹੜਾ ਇਹ ਮੇਲਾ ਵਾ ਜੀ, ਇਹਦੇ ਵਿੱਚ ਕੋਈ ਵੀ ਵੀਰ ਸ਼ਰੇਆਮ ਬੀੜੀ ਸਿਗਰਟ ਨਹੀਂ ਪੀਊਗਾ ਤੇ ਨਾ ਹੀ ਕੋਈ ਵੇਚੂਗਾ।
ਹਾਂ।
ਜੇ ਕਿਸੇ ਨੂੰ ਤਲਬ ਹੈਗੀ ਆ, ਉਹ ਪੀਂਦਾ ਵੀ ਆ, ਤਾਂ ਉਹ ਆਪਦੀ ਗੱਡੀ ਵਿੱਚ ਬੈਠ ਕੇ ਪੀ ਸਕਦਾ, ਵੀ ਸ਼ਰੇਆਮ ਮੇਲੇ ਦੇ ਵਿੱਚ ਜਾਂ ਪਬਲਿਕ ਦੇ ਵਿੱਚ ਬਹਿ ਕੇ ਬੀੜੀ ਸਿਗਰਟ ਨਹੀਂ ਪੀਊਗਾ। ਕਿਉਂਕਿ ਦੇਖੋ, ਇਹ ਕੁਦਰਤ ਵੱਲੋਂ ਆ ਜਾਂ ਕਾਨੂੰਨ ਦਾ ਵੀ ਕੋਈ ਦਾਇਰੇ ਵਿੱਚ ਆਪਾਂ ਨੂੰ ਰਹਿਣਾ ਚਾਹੀਦਾ ਵਾ। ਜੇ ਕਾਨੂੰਨ ਨੇ ਇਹ ਚੀਜ਼ਾਂ ਬਣਾਈਆਂ ਵੀ ਜਿਹੜਾ ਚੀਜ਼ ਜਿਹੜੇ ਪਾਸੇ ਬੰਦਾ ਲੱਗਿਆ ਉਹ ਆਪਦੇ ਤੱਕ ਰੱਖੇ ਸੀਮਤ, ਦੂਜਿਆਂ ਨੂੰ ਪਰੇਸ਼ਾਨ ਜਾਂ ਪ੍ਰਦੂਸ਼ਣ ਵਗੈਰਾ ਨਾ ਖਿਲਾਰੀਏ ਆਪਾਂ। ਸਫਾਈ ਦਾ ਪ੍ਰਬੰਧ ਦੇ ਸਕਦੇ ਹੋ ਵੀ ਅਸੀਂ ਇਹਦੇ ਵਿੱਚ ਚੂਨਾ ਵਗੈਰਾ ਖੰਡਾਇਆ ਸਾਰਾ ਕੁਝ, ਇਹ ਸਿਰਫ ਬੱਕਰੀਆਂ ਦੀ ਸਹੂਲਤ ਵਾਸਤੇ ਵੀ ਕੋਈ ਵੀ ਇੱਥੇ ਕੋਈ ਜੀਵ ਜੰਤੂ, ਕੋਈ ਚਿਚੜੀ ਵਗੈਰਾ ਜਾਂ ਪਿੱਸੂ ਵਗੈਰਾ ਨਾ ਧਰਤੀ ਤੇ ਹੋਵੇ। ਕੀਮਤੀ ਬੱਕਰੀਆਂ ਆਉਣੀਆਂ, ਲੱਖ ਲੱਖ, ਡੇਢ ਡੇਢ, 2-2 ਲੱਖ ਰੁਪਏ ਦੀ ਬੱਕਰੀਆਂ ਵੀ ਆਉਣੀਆਂ। ਜਦੋਂ ਹੁਣ ਤੁਸੀਂ ਦੇਖਦੇ ਹੋ ਬੱਕਰੀਆਂ ਆ ਰਹੀਆਂ ਭਿੰਡਰਾਂ ਵਾਲਿਆਂ ਦੀਆਂ, ਪੂਰੀਆਂ ਚੋਟੀ ਦੀਆਂ ਬੱਕਰੀਆਂ ਨੇ, ਹਰ ਜਵਾਈ ਦੇ ਮੇਲੇ ਤੇ ਜਾਂਦੀਆਂ ਨੇ। ਤੇ ਹੋਰ ਵੀ ਵੀਰ ਆਪਣੇ ਕੋਲੇ ਬਹੁਤ ਆ, ਸੰਗਰੂਰ ਜ਼ਿਲ੍ਹੇ ਤੋਂ ਵੀਰ ਆਏ ਹੋਏ ਨੇ, ਆਪਣੇ ਗੁਰਦਿੱਤ ਗੋਟ ਫਾਰਮ ਵਾਲੇ ਆਏ ਹੋਏ ਨੇ, ਪੰਡੋਰੀ ਤੋਂ ਵੀਰ ਆ ਖੜੇ ਨੇ। ਇਹਨਾਂ ਨੇ ਪਹਿਲਾਂ ਵੀ ਗਾਈਆਂ ਦੇ ਵਿੱਚ ਵੀ ਨਾਮ ਕਮਾਇਆ, ਪਹਿਲੇ ਪਹਿਲੇ ਨੰਬਰ ਲਏ ਨੇ ਦੁੱਧ ਚਵਾਈ 'ਚ, ਤੇ ਹੁਣ ਵੀ ਸਾਡਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਇਹਨਾਂ ਦਾ, ਕਿਉਂਕਿ ਮੇਰੇ ਗੁਰਸਿੱਖ ਭਰਾ ਨੇ ਇਹਨਾਂ ਦੇ ਜਿਹੜੇ ਗਵਾਂਢ ਜਿਹਨੇ ਬੱਕਰੀ ਤਜਰਬਾ ਜਿਹੜੇ ਕਰਾ ਰਹੇ ਆ ਖੁਰਾਕ, ਖਾਲਸਾ ਜੀ ਬਲਦੇਵ ਸਿੰਘ ਜੀ ਪੰਡੋਰੀ ਤੋਂ। ਤੇ ਉਹ ਖਾਲਸਾ ਜੀ ਕਹਿੰਦੇ ਵੀ ਸਾਡਾ ਜ਼ੋਰ ਲੱਗਿਆ ਵੀ ਅਸੀਂ ਬੱਕਰੀ ਪਹਿਲੇ ਨੰਬਰ ਤੇ ਲੈ ਕੇ ਆਉਣੀ।
ਅੱਛਾ ਜੀ।
ਹੁਣ ਦੇਖੋ ਵੀ ਉਹ ਬੱਕਰੀ ਦੀ ਤਾਂ ਕਿਸਮਤ ਜਾਗ ਗਈ ਨਾ। ਲੋਕਾਂ ਨੂੰ, ਆਮ ਬੰਦਿਆਂ ਨੂੰ ਮਟਰ ਪਨੀਰ ਨਹੀਂ ਮਿਲਦਾ ਖਾਣ ਨੂੰ, ਪਰ ਇਹਨਾਂ ਦੀ ਬੱਕਰੀ ਖਾਂਦੀ ਆ। ਮਟਰਾਂ ਤੇ ਥਾਈ ਕੱਢ ਕੱਢ ਖਿਲਾਉਂਦੇ ਆ, ਕਿਤੇ ਕੋਈ ਗੋਭੀ ਪਾਉਂਦਾ, ਕੋਈ ਕੁਛ ਪਾਉਂਦਾ। ਪਰ ਮੈਂ ਕਹਿੰਦਾ ਯਾਰ, ਮੇਲੇ ਦੇ ਜਰੀਏ ਜਾਨਵਰਾਂ ਦੀ ਕਿਸਮਤ ਜਾਗ ਗਈ, ਜਾਨਵਰਾਂ ਦੀ ਕਿਸਮਤ ਖੁੱਲ ਗਈ ਤੇ ਖੁੱਲਣੀ ਵੀ ਚਾਹੀਦੀ ਆ। ਹੁਣ ਆਹ ਦੇਖੋ ਤੁਸੀਂ ਬੱਕਰੀਆਂ ਨੇ, ਜੇ ਆਪਾਂ ਇਹਨਾਂ ਨੂੰ ਮੰਡੀ ਤੇ ਲੈਣ ਚਲੇ ਜਾਈਏ ਬਾਈ ਜੀ, ਇਹ ਜਿਹੀਆਂ ਪਹਿਲੇ ਨੰਬਰ ਤੇ ਤਾਂ ਬੱਕਰੀਆਂ ਮੰਡੀ 'ਚ ਆਉਂਦੀਆਂ ਹੀ ਨਹੀਂ।
ਸਹੀ ਗੱਲ ਹੈ ਜੀ।
ਇਹ ਆਉਂਦਾ ਹੀ ਨਹੀਂ ਆਹ ਅਸਲਾ। ਬਾਕੀ ਆਹ ਬਜ਼ੁਰਗਾਂ ਦੇਖੋ ਤੁਸੀਂ, ਠੀਕ ਹੈ ਨਾ, ਇਹ ਪੁਰਾਣੇ ਪਾਲੀ ਹੁਣ ਮਗਰ ਆਉਂਦਾ, ਦੇਖੋ ਹੱਥ ਵਿੱਚ ਪਤੀਲੀ ਵੀ ਆ ਪਾਣੀ ਵਾਸਤੇ। ਤੇ ਇਹ ਚੀਜ਼ਾਂ ਜਿਹੜਾ ਵਿਰਸਾ ਪੁਰਾਣਾ ਸਾਡੇ ਬਜ਼ੁਰਗ, ਬਾਕੀ ਇਹ ਬੱਕਰੀਆਂ ਸੇਵਾ ਦੇ ਨਾਲ ਹੀ ਇਹ ਕੰਮ ਹੁੰਦਾ।
ਸਹੀ ਗੱਲ ਹੈ।
ਬਾਕੀ ਵੱਡੇ ਜਿਗਰੇ ਨਾਲ ਮੇਲਿਆਂ ਚ ਆ ਹੁੰਦਾ, ਘਰੇ ਤਾਂ ਹਰੇਕ ਹੀ ਭਲਵਾਨ ਆ। ਠੀਕ ਹੈ ਕਿ ਨਹੀਂ? ਘਰੇ ਹਰੇਕ ਹੀ ਭਲਵਾਨ।
ਪਤਾ ਲੱਗੂ ਖਾੜੇ ਜਾ ਕੇ।
ਖਾੜੇ ਵਿੱਚ ਆਏ ਤੇ ਪਤਾ ਲੱਗਦਾ, ਜੀ ਹਰੇਕ ਦਾ ਕਰਦਾ ਹੁੰਦਾ, ਪਰ ਜਿਗਰਾ ਨਹੀਂ ਹੁੰਦਾ ਜੀ।
ਪੱਤਰਕਾਰ ਸਾਹਿਬ, ਖਾੜੇ 'ਚ ਪਤਾ ਲੱਗਦਾ।
ਹਾਂਜੀ, ਹਾਂ।
ਉਦਾਂ ਤਾਂ ਘਰੇ ਤਾਂ ਹਰੇਕ ਹੀ ਭਲਵਾਨ ਆ।
ਸਹੀ ਗੱਲ ਹੈ ਜੀ।
ਗੱਲਾਂ ਕਰਨ ਨੂੰ ਤਾਂ ਹਰੇਕ ਹੀ ਕਰੀ ਜਾਂਦਾ।
ਸਹੀ ਗੱਲ ਹੈ।
ਗੱਲਾਂ ਕਰਨ ਨਾਲ ਥੋੜਾ ਕੁਝ ਹੁੰਦਾ।
ਸਹੀ ਗੱਲ।
ਪਿੰਡਰਾ ਪਿੰਡ ਆ ਜੀ, ਪਿੰਡਰਾ ਆਪਣਾ?
ਕਿਤੇ ਖਾੜੇ 'ਚ
ਲਸਾੜੇ ਵਾਲੇ।
ਲਸਾੜੇ ਵਾਲੇ, ਲਸਾੜੇ ਵਾਲੇ, ਠੀਕ ਹੈ ਜੀ।
ਠੀਕ ਹੈ ਬਾਬਾ ਜੀ, ਫਿਰ ਮਿਲਦੇ ਆਪਾਂ
ਬਹੁਤ ਬਹੁਤ ਧੰਨਵਾਦ ਜੀ। ਕਰਦੇ ਹੁਣ ਆਪਾਂ ਤਿਆਰੀ ਕਰੀਏ ਤੇ ਉਹਦੇ ਚ ਲਾ ਲਓ, ਇਹਦੇ ਨਾਲ ਦੀ ਤਾਂ।